ਰਾਹੂ ਠੀਕ ਹੁੰਦਾ ਹੈ, ਫਲੈਸ਼ ਸਾਫ਼ ਕਰਨਾ ਹੱਥ ਦੇ ਨਾਲ ਰਾਹੂ ਠੀਕ ਹੁੰਦਾ ਹੈ।
ਅੱਛਾ। ਹੂੰ
ਗਲਵਸ ਪਾ ਲਓ ਤੁਸੀਂ, ਚੰਗੀ ਤਰ੍ਹਾਂ ਫਲੈਸ਼ ਸਾਫ਼ ਕਰੋ, ਰੋਟੀ ਰਸੋਈ 'ਚ ਖਾਓ।
ਹੂੰ। ਅੱਛਾ।
ਸਭ ਤੋਂ ਜ਼ਿਆਦਾ ਰਾਹੂ ਠੀਕ ਹੁੰਦਾ ਰੋਟੀ ਰਸੋਈ 'ਚ ਖਾਣ ਨਾਲ।
ਹੂੰ।
ਫਿਰ ਇੱਕ ਚੀਜ਼ ਹੋਰ ਹੈ, ਗ੍ਰਹਿ ਸਭ ਤੋਂ ਜ਼ਿਆਦਾ ਠੀਕ ਹੁੰਦੇ ਤੁਸੀਂ ਸਾਰੇ ਭੈਣ ਭਰਾ ਸਾਰੇ ਜਾਣੇ ਇਕੱਠੇ ਬੈਠ ਕੇ ਰੋਟੀ ਖਾਓ।
ਅੱਛਾ।
ਸਭ ਤੋਂ ਜ਼ਿਆਦਾ ਗ੍ਰਹਿ ਠੀਕ ਇੱਥੋਂ ਹੁੰਦੇ। ਜਿਹੜਾ ਬੰਦਾ ਕੰਨ ਖੁਰਕਦਾ, ਥੁੱਕਦਾ ਜ਼ਿਆਦਾ ਹੈ, ਉਸ ਬੰਦੇ ਦੇ ਕੋਲੇ ਪੈਸੇ ਦੀ ਬੜੀ ਕਿੱਲਤ ਆਊ।
ਹੂੰ
ਹੁਣ ਕਈ ਵਾਰੀ ਆਪਾਂ ਬੱਚੇ ਨੂੰ ਹਾਥੀ ਤੇ ਝੂਟੇ ਦਵਾਉਂਦੇ ਆ, ਉੱਤਮ ਹੈ।
ਹੂੰ ਹੂੰ। ਅੱਛਾ।
ਉਹਨਾਂ ਰੋਟੀ ਰੋਜੀ ਜੇ ਉਹ ਲੈ ਗਏ 1000, 200, 300 ਰੁਪਈਆ, 100 ਰੁਪਈਆ ਲੈ ਗਏ, ਤਾਂ ਤੁਹਾਡਾ ਬੱਚਾ ਹਾਥੀ ਦੇ ਥੱਲੇ ਲੰਘ ਚੰਗਾ।
ਹੂੰ। ਇਹ ਕੇਤੂ ਠੀਕ ਹੁੰਦਾ?
ਕੇਤੂ ਠੀਕ ਹੁੰਦਾ। ਦੂਜੇ ਨੰਬਰ ਤੇ ਹੈ, ਜਿਹੜਾ ਬੰਦਾ ਜਿੰਨੀਆਂ ਜ਼ਿਆਦਾ ਅਰਥੀਆਂ ਨੂੰ ਕੰਧਾ ਦਊਗਾ, ਸਭ ਤੋਂ ਜ਼ਿਆਦਾ ਫਾਇਦਾ ਹੈ ਮਰੇ ਹੋਏ ਬੰਦੇ ਨੂੰ।
ਹੂੰ
ਜਿਹੜੇ ਬੰਦੇ ਦਾ ਮਕਾਨ ਨਹੀਂ ਬਣਦਾ, ਉਹ 5-10 ਮਿੰਟ ਹਫ਼ਤੇ 'ਚ 2 ਕੁ ਦਿਨ ਨੰਗੇ ਪੈਰ ਮਿੱਟੀ 'ਚ ਫਿਰੇ, ਮਿੱਟੀ ਹੋਵੇ ਖੇਤਾਂ ਦੀ।
ਹੂੰ ਹੂੰ। ਅੱਛਾ ਪੰਡਿਤ ਜੀ, ਇੱਕ ਬੜਾ ਆਮ ਦੇਖਦੇ ਆ, ਵਿਊਅਰਸ ਵੀ ਇਸ ਚੀਜ਼ ਨਾਲ ਕਨੈਕਟ ਕਰਨਗੇ, ਸੜਕਾਂ ਦੇ ਉੱਤੇ ਝਾੜੂ ਬਹੁਤ ਲੋਕਾਂ ਨੇ ਖਿਲਾਰੇ ਹੁੰਦੇ ਆ, ਕਈ ਵਾਰੀ ਉਹ ਤਾਲੇ ਵੀ ਸਿੱਟੇ ਹੁੰਦੇ ਆ ਚੌਂਕਾਂ ਦੇ ਵਿੱਚ, ਨਾਰੀਅਲ ਇਹ ਉਹ, ਇਹ ਕੀ ਆ, ਟੂਣੇ ਨੇ ਇਹ?
ਦੇਖੋ, ਮੈਂ ਦੱਸਦਾ, ਮੈਨੂੰ ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ, ਮੈਂ 1.5 ਮਿੰਟ 'ਚ 1 ਮਿੰਟ ਦੇ ਵਿੱਚ ਬੰਦੇ ਦਾ ਸਾਰਾ ਕਿੱਸਾ ਸੁਣਾ ਦਿੰਦਾ।
ਹੂੰ। ਜਿਵੇਂ ਸਮਝ ਲਓ ਕੋਈ XYZ ਬੰਦਾ ਤੁਹਾਡੇ ਕੋਲ ਆਇਆ, ਥੋੜੀ ਦੇਰ ਲੇਟ ਆਂਦਾ, ਉਹਦੇ ਸੱਟ ਲੱਗਣੀ ਸੀ, ਤੁਸੀਂ ਉਹਨੂੰ ਦੱਸਤਾ ਕਿ ਯਾਰ ਤੇਰੇ ਇਦਾਂ ਇਦਾਂ ਹੋ ਸਕਦੀ ਆ, ਉਪਾਅ ਕਰ ਲਾ, ਬਚ ਸਕਦਾ ਸੀ ਤੂੰ, ਤੇਰੇ ਸੱਟ ਲੱਗਣੀ ਸੀ, ਜੇ ਉਹ ਲੇਟ ਹੋ ਜਾਂਦਾ ਤਾਂ ਉਹਦੇ ਲੱਗ ਜਾਂਦੀ, ਇਦਾਂ ਦਾ ਕੁਝ ਹੁੰਦਾ?
1:30 ਵਜੇ ਮੈਨੂੰ ਐਂਬੂਲੈਂਸ ਦੀ ਆਵਾਜ਼ ਆਈ, ਮੇਰੇ ਕਲਾਇੰਟਸ ਬੈਠੇ, ਮੈਂ ਕਿਹਾ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ। ਉਪਾਅ ਕੀਤੇ ਸੀ, ਸਟੋਨ ਪਵਾਇਆ ਸੀ, ਉਹਦੇ ਸੱਟਾਂ ਵੱਜੀਆਂ, ਝਰੀਟਾਂ ਵੱਜੀਆਂ, ਕੋਈ ਇੰਜਰੀ ਨਹੀਂ ਹੋਈ ਜ਼ਿਆਦਾ, ਠੀਕ ਹੈ ਜੀ, ਬਚਾਅ ਹੋ ਗਿਆ।
ਹੂੰ ਹੂੰ ਹੂੰ। ਜੇ ਨਾ ਹੋਏ ਹੁੰਦੇ ਉਪਾਅ?
ਜੇ ਉਪਾਅ ਨਾ ਹੋਏ ਹੁੰਦੇ, ਔਰ ਜਿਸ ਤਰ੍ਹਾਂ ਲੋਕ ਦੱਸਦੇ ਟਰੱਕ ਦੇ ਥੱਲੇ ਸਕੂਟਰੀ ਕੱਢੀ ਹੈ, ਤੇ ਉਹਦਾ ਕੁਝ ਵੀ ਹੋ ਸਕਦਾ ਸੀ।
ਹੂੰ ਹੂੰ
ਹੁਣ ਅਸੀਂ ਇੱਕ ਅਗਰਬੱਤੀ ਬਣਾਉਂਦੇ ਹਾਂ, ਕੋਈ ਮਰਜ਼ੀ ਬੰਦਾ ਅਗਰਬੱਤੀ ਲੈ ਜਾਏ, ਜਿਹੜੀ ਨੰਬਰ ਨੂੰ ਦੇਣਾ ਅਗਰਬੱਤੀ ਦਾ, ਉਸ ਬੰਦੇ ਨੇ ਆ ਕੇ ਸਾਨੂੰ ਉਲਾਂਭਾ ਨਹੀਂ ਦਿੱਤਾ, ਮੇਰਾ ਕੰਮ ਨਹੀਂ, ਉਹਨੇ ਕਹਿਣਾ ਜੀ ਵਾਕਿਆ ਸਾਨੂੰ ਫਾਇਦਾ ਹੋ ਗਿਆ।
ਹੂੰ ਹੂੰ
ਉਹ ਜਿਹੜਾ ਚੱਕਰਾ ਖਰਾਬ ਹੈ, ਉਸ ਬੰਦੇ ਜੇ ਦੋ ਖਰਾਬ ਹੈ ਤਾਂ ਦੋ ਦੋ ਤਰ੍ਹਾਂ ਦੀਆਂ ਦੇ ਦੇਣੀਆਂ, ਉਹਨੂੰ ਕਹਿਣਾ ਜੀ ਇਹ 2 ਮਹੀਨੇ ਚਲਾਣੀ ਹੈ, ਫੈਕਟ ਤੁਹਾਨੂੰ ਹਫਤੇ 'ਚ ਪਤਾ ਲੱਗੂਗਾ।
ਹੂੰ ਹੂੰ।
ਪਤਾ ਲੱਗਦਾ।
ਕੁੱਤੇ ਰੋਣੇ ਜਿਹੜੇ ਅਸ਼ੁਭ ਨੇ ਬਹੁਤ, ਜੇ ਕੁੱਤਾ ਰੋਂਦਾ ਤਾਂ ਉਹ ਮੌਤ ਦੀ ਨਿਸ਼ਾਨੀ ਹੈ, ਜਾਂ ਬਿੱਲੀਆਂ ਲੜਦੀਆਂ ਬਹੁਤ ਮਾੜੀਆਂ ਨੇ, ਕੁੱਤਾ ਰੋਣਾ, ਜਾਂ ਇੱਕ ਉੱਲੂ ਦਾ ਬਹੁਤ ਕਹਿ ਦਿੰਦੇ ਆ।
ਮੈਂ ਉਹ ਵੀ ਆਪਾਂ ਗੱਲ, ਡਾਕਟਰ ਸੱਪ ਦੀ ਫੂਕ ਬੰਨੇ ਨੂੰ ਹੀ ਮੰਨਦਾ।
ਸੱਪ ਦੀ ਫੂਕ ਕੀ ਹੁੰਦੀ ਹੈ?
ਤੁਹਾਡੇ ਸਕਿਨ ਦੇ ਉੱਪਰ ਕੋਈ ਵੀ ਚੀਜ਼, ਜਿਹੜੀ ਸਕਿਨ ਤੁਹਾਡੀ ਖਰਾਬ ਹੋ ਰਹੀ ਹੈ, ਰੁੱਤ ਬਦਲਣ ਤੋਂ ਤੁਹਾਡੇ ਉਹ ਹਰੀ ਉੱਠ ਜਾਂਦੀ ਹੈ, ਰੁੱਤ ਬਦਲਣ ਤੋਂ ਬਹਿ ਜਾਂਦੀ ਹੈ, ਤੁਹਾਨੂੰ 90% ਸੱਪ ਨੇ ਫੂਕ ਮਾਰੀ ਹੋਈ ਹੈ।
ਹੂੰ ਹੂੰ। ਇੱਕ ਮੀਟ ਖਾਣ ਨੂੰ ਲੈ ਕੇ ਬਹੁਤ ਚੀਜ਼ਾਂ ਨੇ, ਕੋਈ ਕਹਿੰਦੇ ਕਿ ਮੀਟ ਨਹੀਂ ਖਾਣਾ ਚਾਹੀਦਾ, ਸ਼ਨੀ ਗ੍ਰਹਿ ਖਰਾਬ ਹੁੰਦਾ। ਇਦਾਂ ਦੀਆਂ ਵੀ ਸਾਡੇ ਕੋਲ ਨਿਊਜ਼ ਦੇ ਵਿੱਚ ਖਬਰਾਂ ਆਉਂਦੀਆਂ ਨੇ ਕਿ ਅਸਥੀਆਂ ਚੋਰੀ ਹੋਈਆਂ ਸ਼ਮਸ਼ਾਨ ਘਾਟਾਂ ਚੋਂ। ਤੋਂ ਤਗੜਾ ਗ੍ਰਹਿ 9 ਗ੍ਰਹਿਾਂ ਚੋਂ ਕਿਹਨੂੰ ਮੰਨਿਆ ਗਿਆ? ਸੂਰਜ ਨੂੰ ਕਹਿੰਦੇ ਆ।
ਦੇਖੋ ਜੀ, ਜਿਸ ਇਨਸਾਨ ਦਾ ਬੁੱਧ ਖਰਾਬ ਹੈ ਨਾ, ਅਸੀਂ ਸਭ ਤੋਂ ਜ਼ਿਆਦਾ ਸਟਰੋਂਗ ਵਧੀਆ ਮੰਨਦੇ ਹਾਂ ਬੁੱਧ ਨੂੰ।
ਹੂੰ। ਕਿਉਂ?
ਅਗਰ ਬੁੱਧ ਅੱਛਾ ਹੈ ਤਾਂ ਬੰਦੇ ਕੋਲੇ ਸਭ ਕੁਝ ਆਊਗਾ,
ਹੂੰ। ਇਹ ਕਿਵੇਂ ਜੀ?
ਕਿਉਂਕਿ ਬੁੱਧ ਨੇ ਬੁੱਧੀ ਦੇਣੀ ਹੈ, ਬੁੱਧ ਗ੍ਰਹਿ ਨੇ।
ਅੱਛਾ। ਹੂੰ
ਠੀਕ ਹੈ ਜੀ। ਹੁਣ ਮੇਰੇ ਹਿਸਾਬ ਨਾਲ ਬੁੱਧ ਵੀ ਅੱਛਾ ਹੋਣਾ ਚਾਹੀਦਾ, ਸ਼ੁੱਕਰ ਵੀ ਅੱਛਾ ਹੋਣਾ ਚਾਹੀਦਾ।
ਬਾਕੀ ਚਾਹੇ ਮਾੜੇ ਮੋਟੇ ਉੱਤੇ ਥੱਲੇ ਹੋਣ।
ਬ੍ਰਹਸਪਤੀ ਅੱਛਾ ਹੋਣਾ ਚਾਹੀਦਾ। ਇਹ ਤਿੰਨ ਗ੍ਰਹਿ ਜ਼ਿਆਦਾ ਅੱਛੇ ਹੋਣੇ ਚਾਹੀਦੇ।
ਜੇ ਬਰਸਪਤੀ ਕਿਸੇ ਦਾ ਬਹੁਤ ਵਧੀਆ, ਉਹਨੂੰ ਕੀ ਇਫੈਕਟ ਹੋਣਗੇ?
ਉਸ ਬੰਦੇ ਨੂੰ ਨਾਮ, ਫੇਮ, ਸ਼ੋਹਰਤ, ਬਹੁਤ ਕੁਝ ਮਿਲੂਗਾ।
ਅੱਛਾ। ਹੂੰ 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 ਅੱਛਾ।
ਬੁੱਧ ਗ੍ਰਹਿ ਤੋਂ, ਬ੍ਰਹਸਪਤੀ ਤੋਂ। ਬ੍ਰਹਸਪਤੀ ਸਭ ਤੋਂ ਜ਼ਿਆਦਾ ਅੱਛਾ ਉਹਨਾਂ ਦਾ ਹੁੰਦਾ ਹੈ ਜਿਹੜੇ ਬੱਚੇ ਆਪਦੇ ਮਾਂ-ਬਾਪ ਦੀ ਔਰ ਆਪਦੇ ਉਸਤਾਦ ਦੀ ਇੱਜ਼ਤ ਕਰਦੇ।
ਹੂੰ ਹੂੰ
ਜਿਹਦਾ ਬ੍ਰਹਸਪਤੀ ਚੰਗਾ ਹੋਊਗਾ, ਉਹਨੇ ਕਦੇ ਜਿੱਥੋਂ ਗੁਰ ਲੈ ਲਿਆ ਨਾ, ਉਹ ਚਾਰ ਬੰਦੇ ਖੜ ਕੇ ਕਹੂਗਾ ਮੈਨੂੰ ਇਸ ਬੰਦੇ ਨੇ ਆਹ ਗੁਰ ਦਿੱਤਾ ਸੀ, ਚਾਹੇ ਜਿੰਨਾ ਮਰਜ਼ੀ ਵੱਡਾ ਬੰਦਾ ਹੋ ਜਾਏ।
ਹੂੰ ਅੱਛਾ।
ਇਹ ਬ੍ਰਹਸਪਤੀ ਨਿਸ਼ਾਨੀ। ਬ੍ਰਹਸਪਤੀ ਖਰਾਬ ਦੀ ਨਿਸ਼ਾਨੀ, ਬੰਦਾ ਸਾਰੀ ਦਿਹਾੜੀ ਨੱਕ 'ਚ ਉਂਗਲਾਂ ਮਾਰੂਗਾ।
ਹੂੰ
ਬ੍ਰਹਸਪਤੀ ਨੂੰ ਠੀਕ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੈਗਾ ਕੇਸਰ ਦਾ ਤਿਲਕ ਮੱਥੇ ਤੇ, ਨਾਭੀ ਤੇ, ਜੀਭ ਤੇ, ਤਿੰਨ ਜਗ੍ਹਾ ਤੇ ਲਾਣਾ। ਕੇਸਰ ਦਾ ਤਿਲਕ, ਸੋਨਾ ਪਾਣਾ, ਨੱਕ ਸਾਫ਼ ਕਰਨਾ ਨਹਾਉਣ ਲੱਗੇ।
ਹੂੰ ਹੂੰ ਅੱਛਾ।
ਬ੍ਰਹਸਪਤੀ ਬਹੁਤ ਵਧੀਆ। ਔਰ ਬਜ਼ੁਰਗਾਂ ਦੇ ਪੈਰੀ ਹੱਥ ਲਾਓ ਜੀ।
ਅੱਛਾ। ਤੇ ਬ੍ਰਹਸਪਤ ਦੇ ਨਾਲ ਨੇਮ ਫੇਮ ਨਾਲ ਜੁੜਿਆ ਬ੍ਰਹਸਪਤ।
ਨੇਮ ਫੇਮ।
ਔਰ ਇਸ ਤਰ੍ਹਾਂ ਸੂਰਜ ਦੀ ਜੇ ਆਪਾਂ ਕਰੀਏ ਗੱਲ, ਸੂਰਜ।
ਸੂਰਜ ਦੇ ਨਾਲ ਕੀ ਹੁੰਦਾ ਹੈ ਕਿ ਤੁਸੀਂ ਪਹਿਲੇ ਨੰਬਰ ਤੇ ਤਾਂ ਹੈ ਕਿ ਜਿਹੜਾ ਬੰਦਾ ਲੇਟ ਉੱਠਦਾ ਉਹਦਾ ਸੂਰਜ ਖਰਾਬ ਹੀ ਰਹਿਣਾ।
ਹੂੰ ਅੱਛਾ।
ਜਲਦੀ ਉੱਠੋ, ਮਾਂ-ਬਾਪ ਦੇ ਪੈਰੀ ਹੱਥ ਲਾਣੇ।
ਹੂੰ ਇਹ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ ਚਾਹੀਦਾ?
ਸੂਰਜ ਚੜ੍ਹਨ ਤੋਂ 5:30 ਵਜੇ ਉੱਠ ਕੇ ਸੂਰਜ ਨੂੰ ਜਲ ਦਿਓ, ਤਾਂਬੇ ਦੀ ਗੜਵੀ 'ਚ, ਕੱਚੀ ਜਗ੍ਹਾ 'ਚ।
ਅੱਛਾ। ਅੱਛਾ, ਤੇ ਜਿਹਦੇ ਘਰੇ ਕੱਚੀ ਜਗ੍ਹਾ ਨਹੀਂ ਹੈਗੀ?
ਕੱਚੀ ਜਗ੍ਹਾ ਤੇ ਜਾਵੇ, ਗਲਤ ਜਾ ਕੇ ਦੇ ਸਕਦਾ।
ਅੱਛਾ, ਕਿਤੇ ਹੋਰ ਵੀ ਜਾ ਕੇ ਦਿੱਤਾ ਜਾ ਸਕਦਾ। ਅੱਛਾ।
ਗਮਲਾ ਲਾ ਲਓ ਘਰ 'ਚ, ਕੱਚੀ ਮਿੱਟੀ ਉਹਨੂੰ ਪਾ ਦਿਓ ਪਾਣੀ।
ਅੱਛਾ। ਹੂੰ
ਇਸ ਬਹਾਨੇ ਪੌਦੇ ਨੂੰ ਵੀ ਪਾਣੀ ਮਿਲ ਗਿਆ, ਡਬਲ ਕੰਮ ਹੋ ਗਿਆ ਤੁਹਾਡਾ।
ਹੂੰ ਹੂੰ ਔਰ ਸੂਰਜ ਖਰਾਬ ਦੀ ਨਿਸ਼ਾਨੀ?
ਸੂਰਜ ਖਰਾਬ ਦੀ ਨਿਸ਼ਾਨੀ ਮੂੰਹ ਚੋਂ ਪਾਣੀ ਆਣਾ
ਹੂੰ
ਔਰ ਦਿਲ ਤੇ ਦਰਦ ਹੋਣਾ, ਦਿਮਾਗ ਤੇ ਟੈਨਸ਼ਨ ਰਹਿਣੀ, ਵੱਡਾ ਕੋਈ ਬੰਦਾ ਆ ਗਿਆ ਉਹਦੇ ਨਾਲ ਤੂੰ ਤੜਾਕ ਨਾ ਬੋਲਣਾ, ਇੱਜ਼ਤ ਨਹੀਂ ਕਰਨੀ।
ਹੂੰ ਹੂੰ
ਕੋਈ ਵੀ ਵੱਡਾ ਬੰਦਾ ਆ ਗਿਆ ਸੂਰਜ ਖਰਾਬ, ਚਾਹੇ ਆਪਣਾ ਭਰਾ ਹੈ, ਚਾਹੇ ਫਾਦਰ ਹੈ, ਚਾਹੇ ਤਾਇਆ ਹੈ।
ਹੂੰ ਔਰ ਸੂਰਜ ਜੇ ਵਧੀਆ ਕਿਸੇ ਦਾ?
ਸੂਰਜ ਵਧੀਆ ਤੁਹਾਨੂੰ ਇਹਨਾਂ ਚੀਜ਼ਾਂ ਦੇ ਫਾਇਦੇ ਮਿਲੂਗੇ, ਸਪੋਰਟ ਮਿਲੂਗੀ, ਨਾਮ ਫੇਮ ਹੋਊਗਾ।
ਅੱਛਾ। ਹੂੰ ਹੂੰ ਇੱਕ ਆਮ ਬਹੁਤ ਇਹ ਗੱਲ ਕਹੀ ਜਾਂਦੀ ਹੈ ਕਿ ਘਰੇ ਟੁੱਟੀਆਂ ਚੀਜ਼ਾਂ ਕੱਢ ਦਿਓ, ਇਹ ਇਹਦਾ ਕੀ ਸਿਗਨੀਫੀਕੈਂਸ ਕੀ ਹੈ ਇਹਦਾ astrology ਦੇ ਨਾਲ? ਜਿਵੇਂ ਆਮ ਘਰਾਂ ਦੇ ਵਿੱਚ ਕਈ ਕਈ ਚੀਜ਼ਾਂ ਦਾ ਕਦੇ ਯੂਜ਼ ਹੀ ਨਹੀਂ ਹੁੰਦੀਆਂ, ਕੱਪੜੇ ਨੇ ਖਾਸ ਤੌਰ ਤੇ।
ਦੇਖੋ, ਪੁਰਾਣੇ ਜ਼ਮਾਨੇ 'ਚ ਕੋਈ ਬਜ਼ੁਰਗ ਚੀਜ਼ ਵੇਚਦਾ ਨਹੀਂ ਸੀ ਟੁੱਟੀ ਹੋਈ, ਰੱਖੀ ਰੱਖਦਾ ਸੀ।
ਹੂੰ ਹਾਂ।
ਉਦੋਂ ਵੀ ਤਾਂ ਰਾਹੂ ਹੁੰਦਾ ਸੀ, ਅੱਜ ਰਾਹੂ ਲਹਿਦਾ ਤਾਂ ਨਹੀਂ ਖਰਾਬ ਹੋਇਆ।
ਹੂੰ ਹੂੰ
ਉਹਨਾਂ ਬੰਦਿਆਂ ਦੀ ਇੱਕ ਕੰਡੀਸ਼ਨ ਹੁੰਦੀ ਸੀ, ਹਰ ਐਤਵਾਰ ਨੂੰ ਉਹਨਾਂ ਨੇ ਸਾਰੀ ਸਫਾਈ ਕਰਕੇ ਦੁਬਾਰਾ ਚੀਜ਼ ਟਿਕਾ ਦੇਣੀ ਹੈ।
ਅੱਛਾ।
ਜਿਸ ਚੀਜ਼ ਦੇ ਉੱਪਰ ਮਿੱਟੀ ਘੱਟਾ ਪਈ ਜਾਂਦਾ, ਆਪਾਂ ਸਫਾਈ ਨਹੀਂ ਕਰਦੇ, ਉੱਥੇ ਰਾਹੂ ਖਰਾਬ ਹੈ। ਚਾਹੇ ਉਹ ਤੁਹਾਡੇ ਕੱਪੜੇ ਹੈ, ਚਾਹੇ ਤੁਹਾਡੇ ਜੁੱਤੀਆਂ ਹੈ, ਚਾਹੇ ਤੁਹਾਡਾ ਅੰਦਰਲਾ ਰੂਮ ਹੈ, ਚਾਹੇ ਤੁਹਾਡਾ ਕਿਤੇ।
ਹੂੰ
ਔਰ ਉਸ ਤੋਂ ਬਾਅਦ ਜਿੰਨਾ ਵੀ ਤੁਸੀਂ ਹੁਣ ਪੈਸਾ ਰੱਖਦੇ ਹੋ ਘਰਾਂ 'ਚ, ਪੈਸੇ ਦੀ ਬਰਕਤ ਨਹੀਂ ਪੈਂਦੀ।
ਹੂੰ
ਜਿੰਨਾ ਤੁਸੀਂ ਹਨੇਰੇ 'ਚ ਪੈਸਾ ਰੱਖੋਗੇ, ਤੁਹਾਡੇ ਪੈਸੇ ਦੀ ਬਰਕਤ ਨਹੀਂ ਪਊਗੀ।
ਅੱਛਾ।
ਪੈਸਾ ਹਨੇਰੇ 'ਚ ਨਹੀਂ ਹੋਣਾ ਚਾਹੀਦਾ। ਔਰ ਬਾਥਰੂਮ ਦੇ ਨਾਲ ਦੀ ਕੋਈ ਕੰਧ ਹੈਗੀ ਹੈ, ਉੱਥੇ ਤੁਹਾਡੀ ਕੋਈ ਅਲਮਾਰੀ ਬਣੀ ਹੈ ਜਾਂ ਕਮਰਾ ਹੈ ਜਾਂ ਕੁਛ ਹੈ, ਉੱਥੇ ਤੁਸੀਂ ਪੈਸੇ ਰੱਖਦੇ ਹੋ, ਉਹ ਪੈਸਾ ਤੁਹਾਡੇ 'ਚ ਬਰਕਤ ਨਹੀਂ ਪਊਗੀ।
ਹੂੰ ਨਹੀਂ ਤੇ ਤਜੋਰੀਆਂ ਤਾਂ ਹੁੰਦੀਆਂ ਹੀ ਹਨੇਰੇ 'ਚ ਨੇ ਸਾਰੀਆਂ।
ਇਹ ਰੱਖਣੀਆਂ ਨਹੀਂ ਚਾਹੀਦੀਆਂ।
ਅੱਛਾ।
ਪੁਰਾਣੇ ਬਜ਼ੁਰਗ ਕੀ ਕਰਦੇ ਸੀ, ਜਦੋਂ ਵੀ ਕੋਈ ਚੀਜ਼ ਰੱਖਦੇ ਸੀ ਉੱਥੇ ਜ਼ਿਆਦਾ ਹਨੇਰ ਕੋਠੜੀ ਨਹੀਂ ਹੁੰਦੀ ਸੀ। ਔਰ ਦੋ ਚੀਜ਼ਾਂ ਮੈਂ ਦੱਸੀਆਂ, ਲੱਕੜ 'ਚ ਪੈਸੇ ਰੱਖਦੇ ਸੀ। ਅੱਜ ਕੱਲ੍ਹ ਅਸੀਂ ਪੈਸੇ ਲੋਹੇ 'ਚ ਰੱਖਦੇ ਹਾਂ।
ਲੱਕੜ 'ਚ ਨਾਲ ਬਰਕਤ ਜ਼ਿਆਦਾ ਆਉਂਦੀ?
ਲੱਕੜ 'ਚ ਬਰਕਤ ਹੁੰਦੀ ਹੈ। ਪਹਿਲੇ ਗੱਲੇ ਦੇਖ ਲਓ ਸਾਰਿਆਂ ਦੇ,
ਅੱਛਾ। ਹੂੰ।
ਗੱਲੇ ਹੋਣ, ਬਰਕਤ ਹੋਵੇ ਪੈਸੇ ਦੇ ਵਿੱਚ, ਤੁਹਾਡੇ ਕੋਲ ਟੁੱਟੇ ਪੈਸੇ ਹੋਣੇ ਚਾਹੀਦੇ ਜ਼ਰੂਰ। ਇਹਨਾਂ ਰਾਹੂ ਠੀਕ ਰਹਿੰਦਾ ਜੋ ਤੁਹਾਡੇ ਹੱਥ 'ਚੋਂ ਜਾਂਦੇ ਆ ਇੱਕ ਦੂਜੇ ਦੇ ਹੱਥ 'ਚ।
ਟੁੱਟੇ ਪੈਸੇ? ਪਰ ਉਹਦਾ ਹੁਣ ਤਾਂ ਕੰਮ ਹੀ ਖਤਮ ਹੋ ਗਿਆ ਟੁੱਟੇ ਪੈਸਿਆਂ ਦਾ।
ਹਾਂਜੀ, ਭਾਨ ਦੇਖੋ ਜੀ, ਆਉਣ ਵਾਲੇ ਟਾਈਮ 'ਤੇ ਆਪਾਂ ਖਰਾਬ ਵੀ ਤਾਂ ਜ਼ਿਆਦਾ ਹੋ ਰਹੇ ਹਾਂ, ਤਾਂ ਹੀ ਤਾਂ ਸਾਡੇ ਪੈਸੇ ਮਾਰੇ, ਰਾਹੂ ਖਰਾਬ ਹੈ, ਸ਼ਨੀ ਖਰਾਬ, ਸਾਡੇ ਕੋਲ ਲੋਕੀ ਭੱਜਦੇ ਆ।
ਹੂੰ। ਹੂੰ।
ਕੋਈ ਤਾਂ ਉਹਦੀ ਵਜ੍ਹਾ ਹੈਗੀ, ਤਾਂ ਹੀ ਤਾਂ ਅਸੀਂ ਉਪਾਅ ਕਰਾਉਂਦੇ ਹਾਂ। ਲੇਕਿਨ ਇਹ ਉਪਾਅ ਆਪਣੇ ਘਰਾਂ 'ਚ ਹੀ ਪਏ ਆ, ਆਪਾਂ ਉਹਨੂੰ ਛੱਡਤਾ, ਆਪਣੇ ਕੋਲ ਟਾਈਮ ਹੈ ਨਹੀਂ, ਟਾਈਮ ਕੱਢਣਾ ਚਾਹੀਦਾ।
ਹੂੰ।
ਛੋਟੇ ਮੋਟੇ ਉਪਾਅ ਹੈ। ਹੁਣ ਬੱਚਿਆਂ ਵਾਸਤੇ ਬੜੇ ਸੋਹਣੇ ਉਪਾਅ ਆ, ਚੰਗੇ ਉਪਾਅ ਆਪਾਂ ਕਰਦੇ ਨਹੀਂ। ਹੁਣ ਬੱਚਿਆਂ ਨੂੰ ਮਿੱਟੀ 'ਚ ਨਹੀਂ ਫਿਰਨ ਦਿੰਦੇ। ਤੁਸੀਂ ਬੱਚੇ ਨੂੰ ਇੱਕ ਚੀਜ਼ ਸੋਚੋ, ਆਪਣੇ ਬੱਚੇ ਕਿੰਨੇ ਬਿਮਾਰ ਹੁੰਦੇ, ਆਪਾਂ ਡਾਕਟਰਾਂ ਦੇ ਲੈ ਕੇ ਜਾਂਦੇ ਹਾਂ ਔਰ ਉਹਨਾਂ ਨੂੰ ਕੁਛ ਨਹੀਂ ਹੁੰਦਾ। ਅਸੀਂ ਜਿੰਨੀ ਸਰੀਰ ਦੀ ਸਫਾਈ ਰੱਖਦੇ ਹਾਂ, ਸਾਡਾ ਉਸੇ ਹਿਸਾਬ ਨਾਲ ਸਾਨੂੰ ਮਿੱਟੀ ਜਿਹੜੀ ਹੈ ਨਾ, ਮਿੱਟੀ ਦੇ ਵਿੱਚ ਕੋਈ ਵੀ ਬੰਦਾ ਚੱਲਦਾ ਹੈ, ਉਸ ਬੰਦੇ ਦਾ ਸਭ ਤੋਂ ਪਹਿਲੇ ਇੰਨੇ ਕੁ ਗ੍ਰਹਿ ਅੱਛੇ ਹੁੰਦੇ ਹੈ।
ਹੂੰ। ਨੰਗੇ ਪੈਰੀ?
ਨੰਗੇ ਪੈਰ ਫਿਰਨਾ 8 ਨੰਬਰ, 5 ਨੰਬਰ ਤੇ 2 ਨੰਬਰ ਐਕਟੀਵੇਟ ਹੁੰਦਾ ਹੈ ਨੰਗੇ ਪੈਰ ਫਿਰਨ ਨਾਲ।
ਅੱਛਾ।
ਜਿਹੜੇ ਬੰਦੇ ਦਾ ਮਕਾਨ ਨਹੀਂ ਬਣਦਾ, ਉਹ 5-10 ਮਿੰਟ ਹਫ਼ਤੇ 'ਚ 2 ਕੁ ਦਿਨ ਨੰਗੇ ਪੈਰ ਮਿੱਟੀ 'ਚ ਫਿਰੇ।
ਹੂੰ। ਹੂੰ।
ਮਿੱਟੀ ਹੋਵੇ ਖੇਤਾਂ ਦੀ,
ਅੱਛਾ। ਘਾਹ ਤੇ ਨਹੀਂ, ਮਿੱਟੀ ਤੇ?
ਇਹ ਨਹੀਂ ਘਾਹ ਵਾਲੀ ਮਿੱਟੀ ਨਾ ਹੋਵੇ, ਕੋਈ ਪਲਾਟ ਖਾਲੀ ਦੀ ਮਿੱਟੀ ਹੋ ਜੇ, ਉੱਥੇ ਫਿਰੇ ਬੈਠੇ, ਉਹਦਾ ਮਕਾਨ ਬਣ।
ਅੱਛਾ। ਹੂੰ। ਅੱਛਾ ਪੰਡਿਤ ਜੀ, ਇੱਕ ਬੜਾ ਆਮ ਦੇਖਦੇ ਆ, ਵਿਊਅਰਸ ਵੀ ਇਸ ਚੀਜ਼ ਨਾਲ ਕਨੈਕਟ ਕਰਨਗੇ, ਸੜਕਾਂ ਦੇ ਉੱਤੇ ਝਾੜੂ ਬਹੁਤ ਲੋਕਾਂ ਨੇ ਖਿਲਾਰੇ ਹੁੰਦੇ ਆ, ਕਈ ਵਾਰੀ ਉਹ ਤਾਲੇ ਵੀ ਸਿੱਟੇ ਹੁੰਦੇ ਆ ਚੌਂਕਾਂ ਦੇ ਵਿੱਚ, ਨਾਰੀਅਲ ਇਹ ਉਹ, ਇਹ ਕੀ ਆ, ਟੂਣੇ ਨੇ ਇਹ?
ਦੇਖੋ, ਮੈਂ ਦੱਸਦਾ, ਇਹ ਇੱਕ ਫਾਰਮੂਲੇ ਹੈ।
ਅੱਛਾ।
ਝਾੜੂ ਜਿਹੜਾ ਹੈ ਕਦੇ ਵੀ ਨਹੀਂ ਸਟਾਉਣਾ ਚਾਹੀਦਾ।
ਹੂੰ। ਸੁੱਟੇ ਤੁਸੀਂ ਵੀ ਦੇਖੇ ਹੋਣਗੇ।
ਮੈਂ ਦੇਖਦਾ ਘੜੇ ਰਖਵਾਉਂਦੇ ਸਵੇਰੇ ਮੂੰਹ ਨੇਰੇ ਪਾਣੀ, ਲੱਡੂ ਰਖਾ ਦਿੰਦੇ ਚੌਂਕ ਦੇ ਵਿੱਚ।
ਹੂੰ। ਹੂੰ। ਹਾਂਜੀ ਹਾਂਜੀ।
ਠੀਕ ਹੈ ਜੀ।
ਹੂੰ।
ਹੁਣ ਚਲੋ ਆਪਾਂ ਰੱਖਤੇ, ਆਪਾਂ ਆਪਣਾ ਉਪਾਅ ਕਰਤਾ।
ਹੂੰ। ਹੂੰ।
ਹੁਣ ਮੇਰੇ ਵਰਗਾ ਬੰਦਾ ਉੱਥੋਂ ਲੰਘੀ ਜਾਂਦਾ, ਅਚਾਨਕ ਮੇਰੀ ਨਿਗਾਹ ਪੈ ਗਈ, ਮੈਂ ਕਿਸੇ ਚੰਗੇ ਕੰਮ ਚੱਲਿਆ, ਮੇਰਾ ਸਾਰਾ ਧਿਆਨ ਉਹ ਲੱਡੂ ਵੱਲ ਤੇ ਝਾੜੂ ਵੱਲ ਰਹਿਣਾ।
ਹੂੰ। ਹੂੰ।
ਮੇਰਾ ਕੰਮ ਖਰਾਬ ਹੋਣਾ ਹੀ ਨਾ, ਕਿਉਂਕਿ ਮੇਰਾ ਤਜਰਬਾ ਤਾਂ ਉਹਦੇ ਕੋਲੇ ਹੈ ਨਹੀਂ। ਤਜਰਬਾ ਹੋਣਾ ਬੰਦੇ ਕੋਲੇ ਜ਼ਿਆਦਾ ਜ਼ਰੂਰੀ ਹੈ। ਉਹ ਕੁੰਡਲੀ ਆਈ, ਉਹਦਾ ਉਪਾਅ ਕਿਹੜਾ ਕਰਾਈਏ ਜੀ।
ਹੂੰ। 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 ਬੁੱਧ ਗ੍ਰਹਿ ਨੂੰ ਤੁਸੀਂ ਸਭ ਤੋਂ ਮੰਨਦੇ ਆ ਕਿ ਜਿਹੜੇ ਸਭ ਤੋਂ ਵਧੀਆ, ਤੇ ਬੁੱਧ ਵਧੀਆ ਹੋਣ ਦੀਆਂ ਨਿਸ਼ਾਨੀਆਂ ਕੀ ਨੇ ਤੇ ਬੁੱਧ ਜੇ ਖਰਾਬ ਆ ਕੀ ਨਿਸ਼ਾਨੀਆਂ ਨੇ?
ਵਧੀਆ ਮੰਨ ਬੁੱਧ ਦੀਆਂ ਨਿਸ਼ਾਨੀਆਂ, ਜਦੋਂ ਤੁਹਾਡਾ ਬਿਜ਼ਨਸ ਸੈੱਟ ਹੈ, ਤੁਹਾਨੂੰ ਪਹਿਲਾਂ ਤਾਂ ਕੁੰਡਲੀ ਦੇਖ ਕੇ ਪਤਾ ਲੱਗਦਾ।
ਹੂੰ। ਨਹੀਂ ਵੈਸੇ ਚਲੋ ਆਪਾਂ ਜੇ ਗੱਲ ਕਰੀਏ, ਹੂੰ।
ਜਦੋਂ ਬੁੱਧ ਅੱਛਾ ਹੈ, ਤੁਹਾਡਾ ਬਿਜ਼ਨਸ ਅੱਛਾ ਹੋਊਗਾ, ਤੁਹਾਡਾ ਦਿਮਾਗ ਕੰਮ ਕਰੂਗਾ, ਤੁਹਾਡੀ ਚਾਹੇ ਤੁਹਾਡੀਆਂ ਆਮ ਭੈਣਾਂ ਜ਼ਿਆਦਾ ਬਣੋਗੀਆਂ,
ਹੂੰ। ਅੱਛਾ।
ਆਪਣੀ ਭੈਣ ਛੱਡ ਕੇ ਵੀ ਭੈਣਾਂ ਬਣੂਗੀਆਂ, ਬੁੱਧ ਅੱਛਾ ਤਾਂ।
ਅੱਛਾ। ਅੱਛਾ।
ਠੀਕ ਹੈ ਜੀ।
ਹੂੰ।
ਇੰਤੂ ਪਰਿੰਤੂ ਕਰੋਗੇ ਜੇ ਬੁੱਧ ਤੁਹਾਡਾ ਠੀਕ ਹੋਊਗਾ ਤਾਂ, ਇਹ ਵੱਡੀ ਨਿਸ਼ਾਨੀ ਹੈ।
ਅੱਛਾ। ਹੂੰ। ਅੱਛਾ।
ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਆਪਦੀ ਬੇਟੀ ਨੂੰ ਪਿਆਰ ਬਹੁਤ ਕਰੋਗੇ ਜੇ ਬੁੱਧ ਅੱਛਾ ਹੋਊਗਾ ਤਾਂ, ਬੇਟੀ ਦੀ ਹਰ ਖੁਆਇਸ਼ ਪੂਰੀ ਕਰੋਗੇ, ਬੁੱਧ ਅੱਛੇ ਦੀ ਨਿਸ਼ਾਨੀ।
ਹੂੰ। ਹੂੰ। ਇੱਕ ਇਹ ਗੱਲ ਕਹੀ ਜਾਂਦੀ ਹੈ ਕਿ ਤੋਤੇ ਛੱਡਣੇ ਬਹੁਤ ਵਧੀਆ ਗਿਣੇ ਜਾਂਦੇ ਨੇ, ਵੈਸੇ ਤਾਂ ਤੋਤੇ ਮਿਲਦੇ ਨਹੀਂ ਹੁਣ, ਅੱਜ ਕੱਲ੍ਹ ਬੈਨ ਨੇ।
ਉਹ ਦੇਖੋ ਜੀ, ਮਿਲ ਜਾਂਦੇ ਆ। ਤੋਤੇ ਛੱਡਣ ਦੇ ਨਾਲ ਬੁੱਧ ਅੱਛਾ ਹੁੰਦਾ ਹੈ। ਉਹ ਹਾਂਜੀ, ਮਤਲਬ ਕੀ ਹੁੰਦਾ ਕਿ ਇੱਕ ਬੁੱਧ ਤੁਹਾਡਾ ਕੈਦ 'ਚ ਪਿਆ, ਬੰਦ ਪਿਆ, ਕੰਮ ਨਹੀਂ ਕਰ ਰਿਹਾ, ਤੋਤੇ ਨੂੰ ਬੁੱਧ ਨਾਲ ਜੋੜਿਆ ਗਿਆ।
ਇਹ ਪ੍ਰੂਵਨ ਹੈ ਇਹ? ਤੋਤੇ ਨੂੰ ਬੁੱਧ ਨਾਲ ਜੋੜਿਆ ਗਿਆ? ਅੱਛਾ।
ਉਹ ਜਦੋਂ ਪਿੰਜਰੇ 'ਚ ਬੰਦ ਹੈ, ਜਦੋਂ ਉੱਡਦਾ, ਪਹਿਲੇ ਤਾਂ ਤੁਹਾਡਾ ਮਨ ਖੁਸ਼, ਉਸ ਤੋਂ ਬਾਅਦ ਜਦੋਂ ਪੰਛੀ ਨੂੰ ਤੁਸੀਂ ਯਾਦ ਕਰਤਾ, ਵੈਸੇ ਉਧਰੋਂ ਬੁੱਧ ਦਾ ਉਪਾਅ ਵੀ ਹੋ ਗਿਆ।
ਹੂੰ। ਹੂੰ।
ਤਿੰਨ ਫਾਇਦੇ ਹੋ ਗਏ।
ਹੂੰ। ਨਹੀਂ ਵੈਸੇ ਇਹ ਹੁਣ ਹੁੰਦੀ ਹੈ ਇਹ?
ਹੁੰਦਾ ਜੀ।
ਚੌਥਾ ਫਾਇਦਾ ਇਹ ਹੈ, ਜਿਸ ਬੰਦੇ ਤੋਂ ਤੁਸੀਂ ਤੋਤਾ ਖਰੀਦਿਆ, ਉਹਦੀ ਰੋਟੀ ਰੋਜੀ ਵੀ ਚੱਲੀ। ਅਕਸਰ ਦੁਕਾਨਦਾਰ ਨੇ ਕਿਥੋਂ ਲਿਆ ਕੇ ਵੇਚਿਆ ਹੀ ਆ ਪ੍ਰੋਫਿਟ 'ਚ, ਉਹਦੀ ਰੋਟੀ ਰੋਜੀ ਵੀ ਚੱਲੀ ਹੈ ਨਾ। ਇਹ ਠੀਕ ਹੈਗਾ, ਅੱਛਾ ਉਪਾਅ ਹੈ।
ਤੋਤੇ ਜਿਹੜੇ ਛੱਡੇ ਜਾਂਦੇ ਨੇ ਜਾਂ ਤੁਸੀਂ ਕਿਤੇ ਕੈਦ ਦੇ ਵਿੱਚ ਦੇਖਦੇ ਹੋ, ਉਹਨਾਂ ਨੂੰ ਛੁਡਾ ਦਿਓ, ਆਜ਼ਾਦ ਕਰ ਦਿਓ।
ਹਾਂਜੀ।